ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਾਲਾਨਾ ਪ੍ਰੀਖਿਆਵਾਂ ਮਾਰਚ ਦੋ ਹਜ਼ਾਰ ਪੱਚੀ ਦੇ ਲਈ ਵੱਖ-ਵੱਖ ਵਿਸ਼ਿਆਂ ਦੇ ਪੇਪਰ ਪੈਟਰਨ ਜਾਰੀ ਕੀਤੇ ਗਏ ਹਨ, ਜਿਸ ਵਿੱਚ ਦੱਸਿਆ ਹੈ ਕਿ ਤੁਹਾਡੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਿਹੜੇ ਪੇਪਰ ਹਨ ਉਹਨਾਂ ਦੀ ਰੂਪਰੇਖਾ ਕਿਸ ਪ੍ਰਕਾਰ ਦੀ ਹੋਵੇਗੀ। ਤੇ ਇਸ ਵੀਡੀਓ ਦੇ ਵਿੱਚ ਅਸੀਂ ਜਮਾਤ ਦਸਵੀਂ ਦੇ ਪੰਜਾਬੀ ਵਿਸ਼ੇ ਦੇ ਪੇਪਰ ਬੀ ਬਾਰੇ ਗੱਲ ਕਰਾਂਗੇ। ਦੇਖਾਂਗੇ ਕਿ ਇਸ ਵਿੱਚ ਇਸ ਵਾਰ ਕਿਸ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਜਾਂ ਸਵਾਲ ਹਨ ਸਾਨੂੰ ਪੁੱਛੇ ਜਾਣੇ ਹਨ ਤੇ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਦੇ ਵਿੱਚ ਕੀ ਕੁਝ ਬਦਲਾਅ ਜਿਹੜੇ ਹਨ ਉਹ ਕੀਤੇ ਗਏ ਹਨ। ਤਾਂ ਆਓ ਇਸ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ ਤੇ ਦੇਖਦੇ ਹਾਂ ਪੇਪਰ ਪੈਟਰਨ ਨੂੰ। ਵਿਦਿਆਰਥੀਓ, ਜਮਾਤ ਦਸਵੀਂ ਪੇਪਰ ਪੰਜਾਬੀ ਬੀ ਕੁੱਲ ਪੈਂਹਠ ਅੰਕ ਦਾ ਹੋਵੇਗਾ। ਇਸ ਦੇ ਕੁੱਲ ਬਾਰਾਂ ਪ੍ਰਸ਼ਨ ਹਨ ਜਿਹੜੇ ਉਹ ਪੁੱਛੇ ਜਾਣਗੇ ਤੇ ਸੁੰਦਰ ਲਿਖਾਈ ਦੇ ਜਿਹੜੇ ਵੱਖਰੇ ਅੰਕ ਹਨ ਪੰਜ ਜੋ ਪਿਛਲੇ ਸਾਲਾਂ ਦੇ ਵਿੱਚ ਦਿੱਤੇ ਜਾਂਦੇ ਸਨ ਉਹ ਇਸ ਵਿੱਚ ਸ਼ਾਮਲ ਨਹੀਂ ਕੀਤੇ ਗਏ ਆ। ਕੁੱਲ ਜਿਹੜੇ ਬਾਰਾਂ ਪ੍ਰਸ਼ਨ ਹਨ ਇਹਨਾਂ ਦੇ ਵਿੱਚ ਜਿਹੜੇ ਪੈਂਹਠ ਅੰਕ ਹਨ ਉਹ ਵੰਡ ਦਿੱਤੇ ਗਏ ਹਨ। ਤੇ ਜਿਹੜਾ ਪਹਿਲਾ ਪ੍ਰਸ਼ਨ ਹੈ ਉਹ ਵਸਤੂਨਿਸ਼ਠ ਕਿਸਮ ਦਾ ਹੋਵੇਗਾ। ਇਸ ਵਿੱਚ ਵਿਆਕਰਨ ਦੇ ਨਾਲ ਵੱਖ-ਵੱਖ ਕਿਸਮ ਦੇ ਜਿਹੜੇ ਪ੍ਰਸ਼ਨ ਹਨ, ਜਿਵੇਂ ਆਪਣੇ ਵਿਆਕਰਨ ਦੀ ਪਰਿਭਾਸ਼ਾ ਹੋ ਗਈ, ਅੰਗ ਮੰਤਵ ਹੋ ਗਏ, ਪੰਜਾਬੀ ਭਾਸ਼ਾ, ਭਾਸ਼ਾ ਉਪਭਾਸ਼ਾਵਾਂ ਹੋ ਗਈਆਂ, ਧੁਨੀਆਂ, ਸਵਰ ਧੁਨੀਆਂ, ਵਿਅੰਜਨ ਆਦਿ ਹੋ ਗਏ, ਲਿਪੀ ਗੁਰਮੁਖੀ ਲਿਪੀ ਹੋ ਗਿਆ, ਠੀਕ ਆ, ਜਾਂ ਸ਼ਬਦ ਬੋਧ ਹੋ ਗਏ, ਜਾਂ ਵਾਕਾਂ ਦੇ ਵਿੱਚ ਜਿਹੜਾ ਹੈਗਾ ਲਿੰਗ ਵਚਨ ਬਦਲ ਕੇ ਦੁਬਾਰਾ ਵਾਕ ਬਣਾਉਣ ਲਈ, ਇਸ ਤਰ੍ਹਾਂ ਦੇ ਛੋਟੇ-ਛੋਟੇ ਪ੍ਰਸ਼ਨਾਂ ਦੇ ਵਿੱਚੋਂ ਦਸ ਪ੍ਰਸ਼ਨ ਪੁੱਛੇ ਜਾਣਗੇ ਤੇ ਦਸਾਂ ਪ੍ਰਸ਼ਨਾਂ ਦਾ ਹਰੇਕ ਪ੍ਰਸ਼ਨ ਦਾ ਜਿਹੜਾ ਹੈਗਾ ਉਹ ਇੱਕ ਅੰਕ ਹੋਵੇਗਾ। ਇਸ ਪ੍ਰਕਾਰ ਜਿਹੜਾ ਪਹਿਲਾ ਪ੍ਰਸ਼ਨ ਹੈ ਸਾਡਾ ਵਸਤੂਨਿਸ਼ਠ ਕਿਸਮ ਦਾ, ਉਹਦੇ 'ਚ ਦਸ ਪ੍ਰਸ਼ਨ ਪੁੱਛੇ ਜਾਣਗੇ ਤੇ ਦਸ ਹੀ ਉਹਦੇ ਅੰਕ ਹੋਣਗੇ, ਭਾਵ ਹਰੇਕ ਪ੍ਰਸ਼ਨ ਹੈ ਜਿਹੜਾ ਉਹ ਇੱਕ ਅੰਕ ਦਾ ਹੋਵੇਗਾ। ਪੰਜਾਬੀ ਏ ਪੇਪਰ ਦੇ ਵਿੱਚ ਜਿਵੇਂ ਉਹ ਦਸ ਪ੍ਰਸ਼ਨ ਵੀਹ ਅੰਕਾਂ ਦੇ ਸੀ, ਤਾਂ ਇਸ ਪੇਪਰ ਦੇ ਵਿੱਚ ਜਿਹੜੇ ਦਸ ਪ੍ਰਸ਼ਨ ਹਨ ਉਹ ਦਸ ਅੰਕਾਂ ਦੇ ਹੀ ਹੋਣਗੇ। ਬੀ ਪੇਪਰ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਦੂਸਰਾ ਪ੍ਰਸ਼ਨ ਆ ਉਹਦੇ ਵਿੱਚ ਸਾਨੂੰ ਕੋਈ ਪੰਜ ਵਿਸ਼ੇ ਦੇ ਕੇ ਉਹਨਾਂ ਵਿੱਚੋਂ ਕਿਸੇ ਇੱਕ ਵਿਸ਼ੇ ਉੱਪਰ ਲਗਭਗ ਚਾਰ ਸੌ ਸ਼ਬਦਾਂ ਦੇ ਵਿੱਚ ਲੇਖ ਲਿਖਣ ਲਈ ਕਿਹਾ ਜਾਵੇਗਾ। ਇਸ ਲੇਖ ਦੇ ਸਾਨੂੰ ਦਸ ਅੰਕ ਮਿਲਣਯੋਗ ਹੋਣਗੇ, ਜਿਹਦੇ ਵਿੱਚ ਤਿੰਨ ਅੰਕ ਵਿਸ਼ੇ ਵਸਤੂ ਦੇ ਅਤੇ ਸੱਤ ਅੰਕ ਪ੍ਰਗਟਾਅ, ਵਿਸ਼ੇ ਵਸਤੂ ਦੀ ਤਰਤੀਬ, ਸਪਸ਼ਟਤਾ, ਸ਼ਬਦਾਵਲੀ ਆਦਿ ਦੇ ਰੱਖੇ ਗਏ ਹਨ। ਤੋ ਲੇਖ ਦੇ ਸਾਨੂੰ ਕੁੱਲ ਦਸ ਅੰਕ ਆ ਜਿਹੜੇ ਉਹ ਮਿਲਣਯੋਗ ਹੋਣਗੇ। ਪ੍ਰਸ਼ਨ ਨੰਬਰ ਤਿੰਨ ਦੇ ਵਿੱਚ ਸਾਨੂੰ ਕੋਈ ਦੋ ਵਿਸ਼ੇ ਦੇ ਕੇ ਕਿਸੇ ਇੱਕ ਵਿਸ਼ੇ ਉੱਤੇ ਪੱਤਰ ਜਾਂ ਅਰਜ਼ੀ ਲਿਖਣ ਲਈ ਕਿਹਾ ਜਾਵੇਗਾ। ਅਸੀਂ ਪਿਆਰੇ ਵਿਦਿਆਰਥੀਓ, ਤੁਸੀਂ ਜਾਣਦੇ ਹੋ ਕਿ ਪੱਤਰ ਦੇ ਜਿਹੜੇ ਹੈ ਤਿੰਨ ਭਾਗ ਹੁੰਦੇ ਹਨ, ਆਰੰਭ, ਮੱਧ ਅਤੇ ਅੰਤ। ਆਰੰਭ ਲਈ ਸਾਨੂੰ ਦੋ ਅੰਕ ਤੇ ਮੱਧ ਦੇ ਲਈ ਸਾਨੂੰ ਚਾਰ ਅੰਕ ਅਤੇ ਅੰਤ ਦੇ ਲਈ ਇੱਕ ਅੰਕ ਦਿੱਤਾ ਜਾਵੇਗਾ। ਤੋ ਇਸ ਤਰ੍ਹਾਂ ਜਿਹੜਾ ਹੈਗਾ ਉਹ ਇਹ ਪ੍ਰਸ਼ਨ ਹੈ ਉਹ ਛੇ ਅੰਕਾਂ ਦਾ ਹੋਵੇਗਾ। ਪੱਤਰ ਦੇ ਲਈ ਸਾਨੂੰ ਛੇ ਅੰਕ ਮਿਲਣਯੋਗ ਹੋਣਗੇ। ਪ੍ਰਸ਼ਨ ਨੰਬਰ ਚਾਰ ਦੇ ਵਿੱਚ ਅਸੀਂ ਸਾਨੂੰ ਸੰਖੇਪ ਰਚਨਾ ਕਰਨ ਲਈ ਕਿਹਾ ਜਾਵੇਗਾ। ਡੇਢ ਸੌ ਸ਼ਬਦਾਂ ਦਾ ਇੱਕ ਪੈਰਾ ਦਿੱਤਾ ਜਾਵੇਗਾ, ਜਿਹਦੀ ਅਸੀਂ ਇੱਕ ਤਿਹਾਈ ਸ਼ਬਦਾਂ ਵਿੱਚ ਸੰਖੇਪ ਰਚਨਾ ਕਰਨੀ ਹੋਵੇਗੀ ਤੇ ਨਾਲ ਉਹਦਾ ਢੁਕਵਾਂ ਸਿਰਲੇਖ ਵੀ ਦੇਣਾ ਹੋਵੇਗਾ। ਸਿਰਲੇਖ ਦੇ ਲਈ ਸਾਨੂੰ ਇੱਕ ਅੰਕ ਅਤੇ ਸੰਖੇਪ ਰਚਨਾ ਦੇ ਲਈ ਪੰਜ ਅੰਕ ਦਿੱਤੇ ਜਾਣਗੇ। ਇਸ ਤਰ੍ਹਾਂ ਜਿਹੜਾ ਚੌਥਾ ਪ੍ਰਸ਼ਨ ਹੈ ਸੰਖੇਪ ਰਚਨਾ ਵਾਲਾ, ਇਹ ਕੁੱਲ ਛੇ ਅੰਕਾਂ ਦਾ ਪ੍ਰਸ਼ਨ ਹੋਵੇਗਾ।
ਪ੍ਰਸ਼ਨ ਨੰਬਰ ਪੰਜ ਦੇ ਵਿੱਚ ਪਾਠ ਪੁਸਤਕ ਦੇ ਵਿੱਚੋਂ ਕੋਈ ਛੇ ਮੁਹਾਵਰੇ ਦੇ ਕੇ ਉਹਨਾਂ ਵਿੱਚੋਂ ਕੋਈ ਤਿੰਨ ਮੁਹਾਵਰੇ ਸਾਨੂੰ ਵਾਕਾਂ ਵਿੱਚ ਵਰਤਣ ਦੇ ਲਈ ਕਿਹਾ ਜਾਵੇਗਾ। ਇਹਦੇ ਅਸੀਂ ਵੱਖਰੇ ਤੌਰ ਤੇ ਅਰਥ ਨਹੀਂ ਦੱਸਣੇ ਹੋਣੇ, ਸਗੋਂ ਇਹਨੂੰ ਇਸ ਤਰ੍ਹਾਂ ਵਾਕਾਂ ਦੇ ਵਿੱਚ ਵਰਤਣਾ ਕਿ ਉਹਨਾਂ ਦੇ ਜਿਹੜੇ ਅਰਥ ਆ ਉਹ ਸਪਸ਼ਟ ਹੋ ਜਾਣ, ਤੇ ਹਰੇਕ ਮੁਹਾਵਰੇ ਦੇ ਲਈ ਸਾਨੂੰ ਦੋ ਅੰਕ ਦਿੱਤੇ ਜਾਣੇ ਹਨ। ਯਾਨੀ ਕਿ ਜਿਹੜਾ ਇਹ ਪ੍ਰਸ਼ਨ ਹੈ ਸਾਡੇ ਕੋਲ ਪ੍ਰਸ਼ਨ ਨੰਬਰ ਪੰਜ ਮੁਹਾਵਰਿਆਂ ਵਾਲਾ, ਇਹ ਛੇ ਅੰਕਾਂ ਦਾ ਹੋਵੇਗਾ। ਪ੍ਰਸ਼ਨ ਨੰਬਰ ਛੇ ਦੇ ਵਿੱਚ ਕੋਈ ਇੱਕ ਛੋਟਾ ਪੈਰਾ ਜਾਂ ਕੁਝ ਵਾਕ ਦਿੱਤੇ ਜਾਣਗੇ ਜਿਹਦੇ ਵਿੱਚ ਘੱਟੋ ਘੱਟ ਛੇ ਵਿਸ਼ਰਾਮ ਚਿੰਨ੍ਹ ਲੱਗ ਸਕਦੇ ਹੋਣ, ਤੇ ਉਹ ਵਿਦਿਆਰਥੀਆਂ ਨੂੰ ਉਹ ਵਿਸ਼ਰਾਮ ਚਿੰਨ੍ਹ ਲਗਾਉਣ ਦੇ ਲਈ ਕਿਹਾ ਜਾਵੇਗਾ। ਹਰੇਕ ਵਿਸ਼ਰਾਮ ਚਿੰਨ੍ਹ ਦੇ ਲਈ ਅੱਧਾ ਅੰਕ, ਯਾਨੀ ਕਿ ਇਹ ਜਿਹੜਾ ਹੈਗਾ ਪ੍ਰਸ਼ਨ ਪ੍ਰਸ਼ਨ ਨੰਬਰ ਛੇ ਵਿਸ਼ਰਾਮ ਚਿੰਨ੍ਹ ਵਾਲਾ, ਇਹ ਤਿੰਨ ਅੰਕਾਂ ਦਾ ਰਹੇਗਾ। ਅੱਗੇ ਪਿਆਰੇ ਵਿਦਿਆਰਥੀਓ, ਪ੍ਰਸ਼ਨ ਨੰਬਰ ਸੱਤ ਦੇ ਦੋ ਭਾਗ ਹੋਣਗੇ। ਊੜਾ ਭਾਗ ਦੇ ਵਿੱਚ ਇਹਦੇ ਵਿੱਚ ਪ੍ਰਸ਼ਨਾਂ ਦੀ ਜਿਹੜੀ ਹੈਗੀ ਆ ਉਹ ਵਿਆਕਰਨ ਦੀ ਪਰਿਭਾਸ਼ਾ, ਮੰਤਵ, ਅੰਗ, ਭਾਸ਼ਾ ਤੇ ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ, ਟਕਸਾਲੀ ਜਾਂ ਮਿਆਰੀ ਪੰਜਾਬੀ ਭਾਸ਼ਾ ਬਾਰੇ ਦੋ ਬਹੁਤ ਛੋਟੇ ਛੋਟੇ ਪ੍ਰਸ਼ਨਾਂ ਵਾਲੇ ਉੱਤਰਾਂ ਵਾਲੇ ਪ੍ਰਸ਼ਨ ਪੁੱਛੇ ਜਾਣਗੇ। ਦੋ ਪ੍ਰਸ਼ਨ ਪੁੱਛੇ ਜਾਣਗੇ ਤਾਂ ਦੋਵੇਂ ਜਿਹੜੇ ਦੋ ਦੋ ਨੰਬਰਾਂ ਦੇ ਹੋਣਗੇ। ਪ੍ਰਸ਼ਨ ਨੰਬਰ ਸੱਤ ਦਾ ਜਿਹੜਾ ਊੜਾ ਭਾਗ ਆ ਉਹਦੇ ਵਿੱਚ ਦੋ ਪ੍ਰਸ਼ਨ ਪੁੱਛੇ ਜਾਣੇ ਆ, ਹਰੇਕ ਦੇ ਦੋ ਅੰਕ ਹੋਣਗੇ, ਦੋਵੇਂ ਕਰਨੇ ਜ਼ਰੂਰੀ ਹੋਣਗੇ। ਤੇ ਇਸ ਤਰ੍ਹਾਂ ਜਿਹੜਾ ਪ੍ਰਸ਼ਨ ਹੈ ਇਹ ਚਾਰ ਅੰਕਾਂ ਦਾ ਹੋਵੇਗਾ। ਪ੍ਰਸ਼ਨ ਨੰਬਰ ਸੱਤ ਦੇ ਅੰਤਰਗਤ ਹੀ ਜਿਹੜਾ ਐੜਾ ਭਾਗ ਆ ਉਹਦੇ ਵਿੱਚ ਧੁਨੀ ਅਤੇ ਪੰਜਾਬੀ ਧੁਨੀਆਂ, ਸਵਰ, ਵਿਅੰਜਨ, ਨਾਸਕੀ ਸਵਰ, ਨਾਸਕੀ ਵਿਅੰਜਨ ਬਾਰੇ ਪ੍ਰਸ਼ਨ ਪੁੱਛਿਆ ਜਾਵੇਗਾ ਇੱਕ, ਇਹ ਵੀ ਦੋ ਅੰਕਾਂ ਦਾ ਹੋਵੇਗਾ। ਇਸ ਤਰ੍ਹਾਂ ਜਿਹੜਾ ਸੱਤਵਾਂ ਪ੍ਰਸ਼ਨ ਹੈ ਇਹਦੇ ਵਿੱਚ ਦੋ ਭਾਗ ਹੋਣਗੇ ਤੇ ਇਹਦੇ ਕੁੱਲ ਅੰਕ ਆ ਜਿਹੜੇ ਉਹ ਛੇ ਬਣ ਜਾਣਗੇ। ਅੱਠਵੇਂ ਪ੍ਰਸ਼ਨ ਦੇ ਵਿੱਚ ਲਿਪੀ ਅਤੇ ਗੁਰਮੁਖੀ ਲਿਪੀ, ਵਰਨ ਜਾਂ ਅੱਖਰ, ਮੁਕਤਾ, ਲਗਾ, ਲਗਾਖਰ, ਬਿੰਦੀ ਟਿੱਪੀ ਬਾਰੇ ਦੇ ਵਿੱਚ ਛੋਟੇ ਛੋਟੇ ਉੱਤਰਾਂ ਵਾਲੇ ਦੋ ਪ੍ਰਸ਼ਨ ਪੁੱਛੇ ਜਾਣਗੇ ਤੇ ਇਹ ਪ੍ਰਸ਼ਨ ਆ ਜਿਹੜੇ ਉਹ ਇੱਕ ਇੱਕ ਨੰਬਰ ਦੇ ਹੋਣਗੇ, ਯਾਨੀ ਕਿ ਜਿਹੜਾ ਅੱਠਵਾਂ ਪ੍ਰਸ਼ਨ ਆ ਸਾਡਾ ਉਹ ਦੋ ਅੰਕਾਂ ਦਾ ਹੋਵੇਗਾ। ਪ੍ਰਸ਼ਨ ਨੰਬਰ ਨੌ ਦੇ ਵਿੱਚ ਦੋ ਭਾਗ ਹੋਣਗੇ, ਊੜਾ ਤੇ ਐੜਾ। ਊੜੇ ਭਾਗ ਦੇ ਵਿੱਚ ਕੋਈ ਦੋ ਸ਼ਬਦ ਭੇਦ ਦੇ ਕੇ, ਸ਼ਬਦ ਭੇਦ ਯਾਨੀ ਕਿ ਨਾਂਵ, ਪੜਨਾਂਵ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ ਯੋਜਕ ਆਦਿ ਦੇ ਕੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਤੇ ਉਦਾਹਰਨ ਪੁੱਛੀ ਜਾਊਗੀ, ਤਾਂ ਇਹ ਦੋ ਨੰਬਰਾਂ ਦਾ ਪ੍ਰਸ਼ਨ ਹੋਵੇਗਾ। ਨੌ ਨੰਬਰ ਪ੍ਰਸ਼ਨ ਦੇ ਵਿੱਚ ਐੜਾ ਭਾਗ ਆ ਜਿਹੜਾ ਉਹ ਨਾਂਵ, ਪੜਨਾਂਵ, ਕਿਰਿਆ, ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਪੁੱਛੀਆਂ ਜਾਣੀਆਂ, ਇਕੱਲੀਆਂ ਕਿਸਮਾਂ ਪੁੱਛੀਆਂ ਜਾਣਗੀਆਂ। ਇਹ ਵੀ ਜਿਹੜਾ ਹੈ ਪ੍ਰਸ਼ਨ ਉਹ ਦੋ ਅੰਕਾਂ ਦਾ ਹੀ ਹੋਵੇਗਾ। ਪੇਪਰ ਬੀ ਦੇ ਵਿੱਚ ਦਸਵਾਂ ਪ੍ਰਸ਼ਨ ਆ ਜਿਹੜਾ ਉਹ ਕੋਈ ਇੱਕ ਵਾਕ ਦੇ ਕੇ ਉਸ ਦੇ ਵਾਕ ਦੇ ਵਿੱਚ ਜਿਹੜੇ ਨਾਂਵ ਪੜਨਾਂਵ ਸ਼ਬਦਾਂ ਦੇ ਆ ਵਚਨ ਤੇ ਲਿੰਗ ਬਦਲ ਕੇ ਦੋ ਵੱਖਰੇ ਵੱਖਰੇ ਵਾਕ ਬਣਾਉਣ ਦੇ ਲਈ ਕਿਹਾ ਜਾਊਗਾ। ਭਾਵ ਸਾਨੂੰ ਇੱਕ ਵਾਕ ਦੇ ਦੇਣਗੇ, ਉਹਦਾ ਲਿੰਗ ਅਤੇ ਵਚਨ ਬਦਲਣ ਦੇ ਲਈ ਕਿਹਾ ਜਾਵੇਗਾ। ਇਹ ਪ੍ਰਸ਼ਨ ਹੈ ਜਿਹੜਾ ਪ੍ਰਸ਼ਨ ਨੰਬਰ ਦਸ, ਇਹ ਦੋ ਅੰਕਾਂ ਦਾ ਹੋਵੇਗਾ।
ਅੱਗੇ ਗਿਆਰ੍ਹਵਾਂ ਪ੍ਰਸ਼ਨ ਹੈ ਜਿਹੜਾ ਪਿਆਰੇ ਵਿਦਿਆਰਥੀਓ, ਇਹ ਵਾਕ ਦੇ ਕੇ, ਕੋਈ ਇੱਕ ਵਾਕ ਦੇ ਕੇ ਉਸ ਨੂੰ ਦੋ ਵੱਖ-ਵੱਖ ਕਾਲਾਂ ਵਿੱਚ ਬਦਲ ਕੇ ਮੁੜ ਲਿਖਣ ਲਈ ਕਿਹਾ ਜਾਊਗਾ। ਮੰਨ ਲਓ ਤੁਹਾਨੂੰ ਵਰਤਮਾਨ ਕਾਲ ਦੇ ਵਿੱਚ ਇੱਕ ਵਾਕ ਦੇਤਾ, ਉਹਨੂੰ ਭੂਤਕਾਲ ਅਤੇ ਭਵਿੱਖ ਕਾਲ ਦੇ ਵਿੱਚ ਬਦਲਣ ਦੇ ਲਈ ਕਿਹਾ ਜਾਏਗਾ। ਜਾਂ ਮੰਨ ਲਓ ਭਵਿੱਖ ਕਾਲ ਦੇ ਵਿੱਚ ਵਾਕ ਦੇਤਾ ਤੇ ਉਹਨੂੰ ਭੂਤਕਾਲ ਤੇ ਵਰਤਮਾਨ ਕਾਲ ਦੇ ਵਿੱਚ ਬਦਲਣ ਲਈ ਬਦਲ ਕੇ ਵਾਕ ਬਣਾਉਣ ਦੇ ਲਈ ਕਿਹਾ ਜਾਏਗਾ। ਇਸ ਪ੍ਰਸ਼ਨ ਦੇ ਕੁੱਲ ਚਾਰ ਅੰਕ ਨਿਰਧਾਰਤ ਕੀਤੇ ਗਏ ਹਨ। ਪ੍ਰਸ਼ਨ ਨੰਬਰ ਬਾਰਾਂ ਜੋ ਕਿ ਆਖਰੀ ਪ੍ਰਸ਼ਨ ਹੈ, ਇਹਦੇ ਤਿੰਨ ਭਾਗ ਹੋਣਗੇ। ਊੜੇ ਭਾਗ ਦੇ ਵਿੱਚ ਇੱਕ ਬਹੁ ਅਰਥਕ ਸ਼ਬਦ ਦੇ ਕੇ ਉਸ ਦੇ ਵੱਖਰੇ ਵੱਖਰੇ ਅਰਥਾਂ ਨੂੰ ਸਪਸ਼ਟ ਕਰਨ ਦੇ ਲਈ ਉਸ ਨੂੰ ਵਾਕਾਂ ਵਿੱਚ ਵਰਤਣ ਲਈ ਕਿਹਾ ਜਾਵੇਗਾ। ਆਪਾਂ ਨੂੰ ਇੱਕ ਵਾਕ ਸ਼ਬਦ ਦੇ ਦਿੱਤਾ ਜਾਊਗਾ। ਮੰਨ ਲਓ ਉਦਾਹਰਨ ਦੇ ਤੌਰ ਤੇ ਇੱਕ ਸ਼ਬਦ ਉਹਨਾਂ ਨੇ ਦੇਤਾ ਸਾਨੂੰ ਉੱਤਰ, ਤਾਂ ਉੱਤਰ ਨੂੰ ਦੇ ਵੱਖ-ਵੱਖ ਅਰਥ ਦਰਸਾਉਂਦੇ ਹੋਏ ਅਸੀਂ ਦੋ ਵਾਕ ਬਣਾਉਣੇ ਹੋਣਗੇ। ਇਸੇ ਤਰ੍ਹਾਂ ਹੀ ਪ੍ਰਸ਼ਨ ਨੰਬਰ ਬਾਰਾਂ ਦੇ ਵਿੱਚ ਐੜਾ ਭਾਗ ਆ ਜਿਹੜਾ, ਉਹਦੇ ਵਿੱਚ ਕੋਈ ਇੱਕ ਸ਼ਬਦ ਦੇ ਕੇ ਉਸ ਦੇ ਸਮਾਨ ਅਰਥਕ ਸ਼ਬਦ ਲਿਖਣ ਦੇ ਲਈ ਕਿਹਾ ਜਾਊਗਾ, ਦੋ ਜਾਂ ਤਿੰਨ। ਤੇ ਜਿਹੜਾ ਈੜੀ ਭਾਗ ਆ ਉਹਦੇ ਵਿੱਚ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਜਾਂ ਇੱਕ ਸ਼ਬਦ ਦੇ ਕੇ ਉਸ ਦਾ ਵਿਰੋਧੀ ਸ਼ਬਦ ਪੁੱਛਿਆ ਜਾਊਗਾ। ਤਾਂ ਇਸ ਤਰ੍ਹਾਂ ਬਾਰ੍ਹਵੇਂ ਪ੍ਰਸ਼ਨ ਦੇ ਵਿੱਚ ਤਿੰਨ ਭਾਗ ਆ, ਹਰੇਕ ਭਾਗ ਦੇ ਦੋ ਅੰਕ ਆ। ਜਿਹੜਾ ਜਿਹੜਾ ਇਸ ਤਰ੍ਹਾਂ ਬਾਰ੍ਹਵਾਂ ਪ੍ਰਸ਼ਨ ਆ ਉਹ ਕੁੱਲ ਛੇ ਅੰਕਾਂ ਦਾ ਹੋਵੇਗਾ। ਇਹ ਸਾਰੇ ਜਿਹੜੇ ਪ੍ਰਸ਼ਨ ਹਨ ਸਾਡੀ ਆਧੁਨਿਕ ਪੰਜਾਬੀ ਵਿਆਕਰਨ ਤੇ ਲੇਖ ਰਚਨਾ ਵਾਲੀ ਪੁਸਤਕ ਦੇ ਆਧਾਰ ਤੇ ਪੁੱਛੇ ਜਾਣਗੇ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਸਾਡੇ ਪੰਜਾਬੀ ਪੇਪਰ ਬੀ ਜਮਾਤ ਦਸਵੀਂ ਦੇ ਪੇਪਰ ਪੈਟਰਨ ਬਾਰੇ ਜਾਣਕਾਰੀ, ਜੋ ਕਿ ਪੇਪਰ ਕੁੱਲ ਪੈਂਹਠ ਅੰਕਾਂ ਦਾ ਹੋਵੇਗਾ। ਕਰਨ ਦੇ ਲਈ ਜਿਹੜਾ ਹੈ ਸਮਾਂ ਉਹ ਤਿੰਨ ਘੰਟੇ ਨਿਰਧਾਰਤ ਕੀਤਾ ਗਿਆ ਹੈ। ਇਸ ਪ੍ਰਸ਼ਨ ਪੱਤਰ ਦੇ ਵਿੱਚ ਮੈਂ ਦੁਬਾਰਾ ਤੁਹਾਨੂੰ ਦੱਸ ਦਵਾਂ, ਕੁੱਲ ਬਾਰਾਂ ਪ੍ਰਸ਼ਨ ਪੁੱਛੇ ਜਾਣਗੇ। ਤਾਂ ਇਸ ਪ੍ਰਕਾਰ ਇਸ ਪੈਟਰਨ ਨੂੰ ਧਿਆਨ ਵਿੱਚ ਰੱਖ ਕੇ ਵਿਦਿਆਰਥੀ ਤੁਸੀਂ ਆਪਣੇ ਸਾਲਾਨਾ ਇਮਤਿਹਾਨ ਦੀ ਤਿਆਰੀ ਕਰਨੀ ਹੈ ਤੇ ਆਪਣੇ ਅਧਿਆਪਕ ਵੱਲੋਂ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਨੂੰ ਦੀ ਪਾਲਣਾ ਕਰਦੇ ਹੋਏ ਤੁਸੀਂ ਆਪਣੇ ਸਾਲਾਨਾ ਪ੍ਰੀਖਿਆਵਾਂ ਦੀ ਤਿਆਰੀ ਕਰ ਲੈਣੀ ਹੈ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।